ਦੇਖੋ ਬਾਈ, ਟਰੈਕਟਰ ਦੇਖੋ, ਮੰਡੀ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਟਰੈਕਟਰ ਹੀ ਟਰੈਕਟਰ। ਦੇਖੋ ਵੀਡੀਓ ਦੇ ਵਿੱਚ ਬਾਈ, ਕਰ ਦੋ ਸ਼ੇਅਰ ਦੱਬ ਕੇ। ਟਰੈਕਟਰ ਮੰਡੀ ਬਰਨਾਲਾ। ਦੇਖੋ ਬਾਈ ਟਰੈਕਟਰ, ਆਪਣੇ ਕਿਸਾਨ ਭਰਾ ਵਪਾਰੀ ਵੀ ਟਰੈਕਟਰ ਲਈ ਆਉਂਦੇ ਆ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਜੀ। ਦੇਖੋ ਜੌਂਡੀਅਰ, ਦੇਖੋ ਬਾਈ ਇੱਧਰ ਲਾਰਾ ਟਰੈਕਟਰਾਂ ਦਾ ਲੱਗਿਆ ਹੁੰਦਾ ਬਾਈ। ਦੇਖੋ ਵੀਡੀਓ ਦੇ ਵਿੱਚ ਬਾਈ, ਕਰ ਦੋ ਸ਼ੇਅਰ ਬਾਈ ਦੱਬ ਕੇ। Farmer King 911 YouTube channel ਆਪਣਾ ਟਰੈਕਟਰਾਂ ਵਾਲਾ, ਸ਼ੇਅਰ ਕਰ ਦਿਓ ਬਾਈ ਵੀਡੀਓ। Farmer King 911 YouTube channel ਆਪਣਾ, ਟਰੈਕਟਰ ਮੰਡੀ ਬਰਨਾਲਾ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਆਪਣਾ YouTube channel ਹੈ ਜੀ Farmer King 911 ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਬਰਨਾਲਾ ਟਰੈਕਟਰ ਮੰਡੀ ਦੀਆਂ ਵੀਡੀਓ ਜੀ। ਤੇ ਬਹੁਤ ਵਧੀਆ ਟਰੈਕਟਰ ਜੀ, ਘੈਂਟ ਘੈਂਟ ਉੱਚੇ ਉੱਚੇ ਮਾਡਲਾਂ ਦੇ ਵਿੱਚ ਟਰੈਕਟਰ ਹੋਣਗੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਬਾਈ। ਐਂਡ ਤੱਕ ਲਾਜ਼ਮੀ ਦੇਖਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਬਾਈ ਜੀ। ਟਰੈਕਟਰ ਮੰਡੀ ਬਰਨਾਲਾ ਜੀ, ਤੁਸੀਂ ਦੇਖੋਗੇ ਬਾਈ ਜੀ ਟਰੈਕਟਰ ਬਹੁਤ ਹੀ ਵਧੀਆ ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ। ਤੇ ਆਪਣਾ ਫੋਨ ਨੰਬਰ ਆ ਜੀ, ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤੇ ਬਣਾ ਕੇ ਨੈੱਟ ਤੇ ਪਵਾਉਣੀ ਆ, ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਿਓ ਜੀ। ਆ ਜਾਓ ਜੀ ਫਿਰ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਦੇਖੋ ਜੀ ਵੀਡੀਓ। ਵਧੀਆ ਵਧੀਆ ਟਰੈਕਟਰ ਜੀ, ਝੋਟੇ ਟਰੈਕਟਰ। ਆ ਜਾਓ ਜੀ ਫਿਰ ਬਰਨਾਲਾ ਜੀ ਟਰੈਕਟਰ ਮੰਡੀ ਦੇ ਵਿੱਚ। ਲਓ ਵੀ ਟਰੈਕਟਰ ਦੇਖੋ, 855 ਸਵਰਾਜ ਆਇਆ ਅੱਜ ਮੰਡੀ ਦੇ ਵਿੱਚ, 24 ਮਾਡਲ, 4x4 tractor ਬਹੁਤ ਘੈਂਟ ਹੈ ਜੀ। ਟਰੈਕਟਰ ਦੇਖੋ, ਪੂਰਾ ਸਿਰੇ ਦਾ ਟਰੈਕਟਰ ਹੈ। 24 ਮਾਡਲ ਹੈ ਜੀ, ਲਾਸਟ 24 ਦਾ ਤੇ 9,40,000 ਰੁਪਏ ਰੇਟ ਕਰਦੇ ਆ ਬਾਈ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ। 4x4 Swaraj tractor ਬਾਈ, ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਹੈ ਜੀ। ਲੈ ਜਾਓ ਬਾਈ ਜੀ, ਕੋਕਾ ਪੀਸ ਆਇਆ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਦੇਖ ਸਕਦੇ ਹੋ ਬਾਈ, ਸਾਈਡ ਗੇਅਰ ਹੈ, ਝੋਟਾ ਟਰੈਕਟਰ ਹੈ ਬਾਈ, ਝੋਟਾ 855 ਸਵਰਾਜ ਝੋਟਾ। ਆਇਓ ਬਾਈ ਜੀ, ਲੈ ਜਾਓ ਕਰਾਂ। ਆਪਣਾ YouTube channel ਹੈ ਜੀ Farmer King 911। ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਹੁਤ ਵਧੀਆ ਟਰੈਕਟਰ ਹੈ ਜੀ 855 ਸਵਰਾਜ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹੁੰਚ ਚੁੱਕੇ ਹਾਂ ਜੀ ਆਪਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਪਹਿਲਾਂ ਤੁਸੀਂ ਦੇਖੋ ਬਾਈ ਜੀ ਮੰਡੀ ਦਾ ਦ੍ਰਿਸ਼।
ਮੰਡੀ ਦੇਖੋ ਤੁਸੀਂ, ਮੰਡੀ ਬਹੁਤ ਭਰੀ ਹੈ ਜੀ, ਨੱਕੋ ਨੱਕ ਭਰੀ ਹੈ ਮੰਡੀ। ਬਹੁਤ ਵਧੀਆ ਵਧੀਆ ਟਰੈਕਟਰ ਆਏ ਆ ਮੰਡੀ ਦੇ ਵਿੱਚ। ਲੋ ਵੀ ਟਰੈਕਟਰ ਦੇਖੋ, ਜੌਂਡੀਅਰ 21 ਮਾਡਲ ਆ, 7 ਲੱਖ 95, 7,98,000 ਰੇਟ ਹੈ ਜੀ। RPTO। ਦੇਖੋ ਜੀ ਟਰੈਕਟਰ ਜੌਂਡੀਅਰ 5310 ਹੈ, ਜੌਂਡੀਅਰ 5310 ਹੈ ਜੀ। ਗੁੱਡੀਅਰ ਦੇ ਟਾਇਰ ਪਏ ਹੋਏ ਆ, ਬਹੁਤ ਸੋਹਣਾ ਟਰੈਕਟਰ ਹੈ ਜੀ। ਦੇਖੋ ਬਈ, ਡੈਕ ਡੁੱਕ ਲੱਗਿਆ ਹੋਇਆ ਜੀ, ਪੂਰਾ ਸਜਾਇਆ ਹੋਇਆ ਟਰੈਕਟਰ ਹੈ। ਦੇਖ ਸਕਦੇ ਹੋ ਮੰਡੀ ਦੇ ਵਿੱਚ, ਟਰੈਕਟਰ ਮੰਡੀ ਬਰਨਾਲਾ ਜੀ। ਬਹੁਤ ਵਧੀਆ ਟਰੈਕਟਰ ਹੈ ਬਈ, ਦੇਖ ਸਕਦੇ ਹੋ ਟਰੈਕਟਰ। ਦੇਖੋ ਜੀ ਪਹਿਲਾਂ ਸਾਰਾ ਟਰੈਕਟਰ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਦੇਖੋ ਜੀ ਟਰੈਕਟਰ, ਟਾਇਰ ਟੂਰ ਪੂਰੇ ਵਧੀਆ, 16 9 28 ਦੇ ਟਾਇਰ ਹੈ। ਟਰੈਕਟਰ ਬਹੁਤ ਘੈਂਟ ਹੈ ਜੀ। ਛਤਰੀ ਦੇਖੋ ਜੀ, ਬਹੁਤ ਵਧੀਆ ਟਰੈਕਟਰ ਹੈ ਜੌਂਡੀਅਰ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ ਹੈ। ਰੇਟ ਤੁਹਾਨੂੰ ਦੱਸਤਾ, ਰੇਟ ਤੁਹਾਨੂੰ ਦੱਸਤਾ ਜੀ, 7,98,000, 21 ਮਾਡਲ ਹੈ। ਇੱਧਰ ਇੱਕ 735 ਖੜਾ ਬਾਈ, 735। ਦੇਖੋ ਟਰੈਕਟਰ, ਸੋਹਣਾ ਟਰੈਕਟਰ ਹੈ ਜੀ। 735 ਜੀ, 12 4 28 ਦੇ ਟਾਇਰ ਹੈ। 735, ਟਰੈਕਟਰ ਸੋਹਣਾ, ਮਡਗਾਰਡ ਲੱਗਿਆ। 2000 ਮਾਡਲ ਹੈ, 195 ਰੇਟ ਹੈ। 2000 ਮਾਡਲ ਹੈ, 195 ਰੇਟ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਰੈਕਟਰ ਸੋਹਣਾ ਬਾਈ। ਸਵਰਾਜ 735, ਟਰੈਕਟਰ ਮੰਡੀ ਬਰਨਾਲਾ। YouTube channel ਆਪਣਾ Farmer King 911 ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਬਾਈ ਜੀ। ਅਗਲਾ ਟਰੈਕਟਰ ਸਾਨੂੰ ਹੋਰ ਦਿਖਾਉਣੇ ਬਾਈ ਜੀ। ਇੱਕ ਹੋਰ ਆ ਗਿਆ ਜੀ ਸਟੈਂਡਰ 450 DI, standard 450 DI ਹੈ। ਫਾਰਮ 2000, BKT ਦੇ ਟਾਇਰ ਹੈ ਜੀ, 14 9 28 ਦੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਦੇਖੋ ਜੀ, ਸੈਂਟਰ ਗੇਅਰ ਹੈ। ਟਰੈਕਟਰ ਸੋਹਣਾ ਬਾਈ, ਨੀਲਾ ਨੀਲਾ ਪਿਆ, ਧਾਕੜ ਟਰੈਕਟਰ ਹੈ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਵਧੀਆ ਟਰੈਕਟਰ ਹੈ ਜੀ। ਛਤਰੀ ਲੱਗੀ ਹੈ, ਸਲੈਂਸਰ ਸਲੂੰਸਰ ਸੋਹਣਾ ਟਰੈਕਟਰ ਦਾ। 2009 ਮਾਡਲ ਹੈ, 3.15 ਰੇਟ ਹੈ। 2009 ਮਾਡਲ ਹੈ, 3.15 ਰੇਟ ਹੈ, ਬਾਕੀ ਮੌਕੇ ਤੇ ਹੋ ਜੂ। ਟਰੈਕਟਰ ਸੋਹਣਾ ਬਈ, ਸਟੈਂਡਰ 450 ਦੇਖ ਸਕਦੇ ਹੋ। ਕੱਲਾ ਕੱਲਾ ਪੁਰਜਾ ਟਰੈਕਟਰ ਦਾ ਦੇਖੋ, ਦੇਖੋ ਬਾਈ ਜੀ, ਦੇਖੋ ਵੀਡੀਓ ਦੇ ਵਿੱਚ ਬਹੁਤ ਵਧੀਆ ਟਰੈਕਟਰ ਹੈ ਜੀ। ਆ ਗਿਆ ਸੋਨਾਲੀਕਾ 60, ਸੋਨਾਲੀਕਾ 60, ਛਤਰੀ ਲੱਗੀ ਆ। ਟਰੈਕਟਰ ਸੋਹਣਾ ਬਾਈ। ਵੀਡੀਓ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ ਆਪਣੀ। ਤੇ ਮਗਰ ਵੀਲ ਰਿਮ ਪਾਇਆ ਟਰੈਕਟਰ ਦੇ ਤੇ JK ਦੇ ਟਾਇਰ ਹੈ। 60 ਪਾਵਰ ਦਾ ਸੋਨਾਲੀਕਾ RXDI ਹੈ। ਸਾਈਡ ਗੇਅਰ ਆ ਜੀ। ਪੰਜਾਬ ਨੰਬਰ ਆ ਬਾਈ, ਸਾਰੇ ਟਰੈਕਟਰ ਪੰਜਾਬ ਨੰਬਰ ਨੇ। ਤੇ ਪ੍ਰੈਸ਼ਰ ਸਟੀਅਰਿੰਗ ਹੈ। 11 ਮਾਡਲ ਹੈ, 380 ਰੇਟ ਹੈ ਜੀ। 11 ਮਾਡਲ ਹੈ, 380 ਰੇਟ ਹੈ। ਪ੍ਰੈਸ਼ਰ ਸਟੀਅਰਿੰਗ ਹੈ, ਟਰੈਕਟਰ ਵਧੀਆ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਦੇਖੋ ਵੀ ਟਰੈਕਟਰ ਬੜਾ ਸੋਹਣਾ ਲੱਗਦਾ ਬਾਈ। ਟਾਇਰ ਬਿਲਕੁਲ ਨਵੇਂ ਵਰਗੇ ਪਏ ਆ, ਓਪਨ ਛਤਰੀ ਲੱਗੀ ਹੈ। ਉਹ ਬਈ ਟਰੈਕਟਰ ਦੇਖੋ, ਜੌਂਡੀਅਰ 52 4, ਜੌਂਡੀਅਰ, MRF ਦੇ ਟਾਇਰ ਹੈ। ਟਰੈਕਟਰ ਸੋਹਣਾ ਜੀ। BKT ਦੇ ਟਾਇਰ ਪਏ ਹੋਏ ਆ ਮੂਹਰਲੇ, ਮਗਰਲੇ MRF ਦੇ ਆ। ਸਾਈਡ ਗੀਅਰ ਹੈ। ਟਰੈਕਟਰ ਦੇਖੋ ਜੀ, ਕਿਆ ਬਾਤ ਹੈ ਜੀ। ਬਾਬੇ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੋਈ ਹੈ ਬਾਈ ਦੀ ਟਰੈਕਟਰ ਤੇ, ਬਾਈ ਦੇ ਤੇ, ਹਨਾ। ਦੇਖੋ ਜੀ, 11 ਮਾਡਲ ਹੈ, 4,10,000 ਰੇਟ ਹੈ। 11 ਮਾਡਲ ਹੈ, 4,10,000 ਰੇਟ ਹੈ। ਟਾਇਰ ਬਿਲਕੁਲ ਨਵੇਂ ਆ। ਦੇਖੋ ਜੀ tractor 52 4, John Deere double power. ਦੇਖੋ ਜੀ, ਮਗਰ ਰਿਮਾਂ ਤੇ ਬਹੁਤ ਵਧੀਆ ਚੀਜ਼ ਲੱਗੀ ਵੀ ਹੈ। ਟਾਇਰ ਦੇਖੋ ਜੀ, MRF ਦੇ ਪਏ ਹੋਏ ਆ, MRF ਦੇ ਟਾਇਰ ਆ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਅੱਗੇ ਅੱਗੇ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ ਆ ਜੀ। ਸੋਨਾਲੀਕਾ, ਇਹ ਸੋਨਾਲੀਕਾ ਤੁਸੀਂ ਦੇਖ ਸਕਦੇ ਹੋ, RX 60, Sonalika RX 60, side gear ਹੈ। ਟਰੈਕਟਰ ਸੋਹਣਾ ਵੀਰ ਜੀ, ਲਾਈ ਜਾਓ ਕਰਾਂ ਦਵਾ ਦਵਾ। ਪ੍ਰੈਸ਼ਰ ਸਟੀਅਰਿੰਗ ਹੈ, ਦੇਖ ਸਕਦੇ ਹੋ। ਟਾਇਰ ਬਿਲਕੁਲ ਵਧੀਆ ਪਏ, ਨਵੇਂ ਵਾਂਗੇ ਵਰਗੇ। ਦੇਖੋ ਜੀ, ਟਰੈਕਟਰ ਘੈਂਟ ਹੈ। ਦੇਖੋ ਬਈ ਟਰੈਕਟਰ 14 ਮਾਡਲ ਹੈ, 4,53,000 ਰੁਪਏ ਰੇਟ ਹੈ। 4,53,000 ਰੁਪਏ ਰੇਟ ਹੈ। 14 ਮਾਡਲ ਹੈ, 60 ਦਾ ਟਰੈਕਟਰ ਹੈ। ਦੇਖ ਸਕਦੇ ਹੋ ਜੀ, RX DI 60 Sonalika, power steering ਹੈ ਜੀ। ਟਰੈਕਟਰ ਦੇਖੋ ਜੀ, ਟਰੈਕਟਰ ਦੇਖੋ, ਛਤਰੀ ਲੱਗੀ ਹੈ। ਪੰਜਾਬ ਦਾ ਟਰੈਕਟਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ। ਦੇਖੋ ਜੀ ਵੀਡੀਓ ਦੇ ਵਿੱਚ ਟਰੈਕਟਰ ਟਰੂਟਰ ਪੂਰੇ ਵਧੀਆ ਬਈ ਸਾਰੇ। ਟਾਇਰ ਟੂਰ ਦੇਖੋ ਵਧੀਆ ਪਏ ਜੀ।
ਹੁਣ 855 ਸਵਰਾਜ ਦੇਖੋ ਟਮਾਟਰ, ਟਾਇਰ ਜਮਾਂ ਬਿਲਕੁਲ ਨਵੇਂ ਆ ਜੀ, ਤੁਸੀਂ ਦੇਖ ਸਕਦੇ ਹੋ। ਗੁੱਡੀਅਰ ਦੇ ਟਾਇਰ ਪਏ ਵੇ ਆ, ਗੁੱਡੀਅਰ ਦੇ ਟਾਇਰ ਪਏ ਵੇ ਆ ਜੀ 1328 ਦੇ ਟਰੈਕਟਰ ਦੇ। 855 ਸਵਰਾਜ ਆ ਜੀ, ਮੂਹਰੇ ਵੀ ਗੁੱਡੀਅਰ ਦੇ ਨਵੇਂ ਪਏ ਵੇ ਆ। ਟਰੈਕਟਰ ਬਿਲਕੁਲ ਵਧੀਆ ਪਿਆ, ਦੇਖ ਸਕਦੇ ਹੋ। 2006 ਮਾਡਲ ਹੈ ਜੀ, 3,28,000 ਰੁਪਏ ਰੇਟ ਹੈ, ਪੰਜਾਬ ਨੰਬਰ ਹੈ। ਟਮਾਟਰ 855, ਜ਼ਿਮੀਂਦਾਰਾਂ ਦੀ ਪਹਿਲੀ ਪਸੰਦ। ਦੇਖੋ ਟਰੈਕਟਰ ਦੇਖੋ, ਛਤਰੀ ਲੱਗੀ ਹੈ, ਬਹੁਤ ਵਧੀਆ ਟਰੈਕਟਰ ਹੈ ਬਈ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਟਰੈਕਟਰ ਹੋਰ ਬਹੁਤ ਆਈ ਜਾਂਦੇ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਹੈਗਾ ਇੱਧਰ 55 ਦਾ ਸੋਨਾਲੀਕਾ, ਟਰੈਕਟਰ ਬਹੁਤ ਵਧੀਆ ਬਈ, ਟਾਇਰ ਵਧੀਆ ਪਏ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕੋਈ ਟਰੈਕਟਰ ਸੋਨਾਲੀਕਾ 55 ਦਾ, ਟਾਇਰ ਟੂਰ ਵਧੀਆ, ਘੈਂਟ ਆ ਟਰੈਕਟਰ, ਸੈਂਟਰ ਗੀਅਰ ਹੈ। ਦੇਖੋ ਜੀ ਟਰੈਕਟਰ 2003 ਮਾਡਲ ਹੈ, 2,45,000 ਰੇਟ ਹੈ। 3 ਮਾਡਲ ਹੈ, 2,45,000 ਰੇਟ ਹੈ। 3 ਮਾਡਲ ਹੈ, 2,45,000 ਰੁਪਈਆ ਰੇਟ ਹੈ ਜੀ। ਦੇਖੋ ਬਈ ਟਰੈਕਟਰ ਸੋਹਣਾ ਟਰੈਕਟਰ ਹੈ ਜੀ। ਲਓ ਬਈ ਇੱਧਰ ਆ ਜਾਓ ਹੁਣ, ਦੇਖੋ 744, 744 ਹੈਗਾ ਜੀ, ਲੀਲੀ ਛਤਰੀ ਲੱਗੀ ਹੈ ਤੇ ਲੀਲੇ ਟਰੈਕਟਰ ਹੈ। 744 ਟਰੈਕਟਰ ਦੇਖੋ ਜੀ, ਮੂਹਰਲੇ ਟਾਇਰ ਇਹਦੇ ਕੰਡਵੇਂ ਜਿਹੇ ਥੋੜ੍ਹੇ ਜਿਹੇ, ਮਗਰਲੇ ਵੀ ਲੋਟ ਹੀ ਆ ਬਾਈ, ਟਾਇਰ ਊਂ ਪੱਕੇ ਆ, ਗੁੱਡੀਅਰ ਦੇ ਪਏ ਵੇ ਆ। ਟਰੈਕਟਰ ਦੇ 99 ਮਾਡਲ ਹੈ ਜੀ, 1,77,000 ਰੁਪਏ ਰੇਟ ਹੈ। 744 99 ਮਾਡਲ ਹੈ, 1,77,000 ਰੁਪਏ ਰੇਟ ਹੈ। ਟਰੈਕਟਰ ਵਧੀਆ ਵੀ, ਪੂਰਾ ਸਿਰੇ ਦਾ। ਦੇਖੋ ਬਈ ਬੰਪਰ ਉੱਪਰ ਲੱਗਿਆ, ਕਿਆ ਬਾਤ ਹੈ ਜੀ। ਪੰਜਾਬ ਨੰਬਰ ਆ, ਵਧੀਆ ਟਰੈਕਟਰ ਹੈ। ਜੇ ਕਿਸੇ ਨੇ ਲੈਣਾ ਬਈ ਟਰੈਕਟਰ ਸਸਤਾ ਹੀ ਬਣ ਜੂ ਇਹ। 744 99 ਮਾਡਲ ਆ, ਸਸਤਾ ਹੀ ਬਣ ਜੂ ਟਰੈਕਟਰ। ਚਲਾ ਚਲੂ ਕੇ ਦੇਖੋ ਆਪਦਾ ਭਰਾਵੋ ਪਹਿਲਾਂ ਹੈ ਨਾ, ਫੇਰ ਟਰੈਕਟਰ ਦਾ ਸੌਦਾ ਕਰਿਓ ਮਗਰੋਂ। ਪਹਿਲਾਂ ਇਹਨੂੰ ਜੋਹ ਕੇ ਦੇਖੋ ਬਈ ਟਰੈਕਟਰ ਨੂੰ ਵੀ ਕੀ ਕਹਿੰਦਾ, ਹੌਲ ਹੌਲ ਖਿੱਚਦਾ ਕਰਾਉਂਦਾ। ਦੇਖੋ ਬਈ ਸਵਰਾਜ 744, ਇੱਕ ਹੋਰ ਸਵਰਾਜ 744 ਦਿਖਾਉਣਾ ਤੁਹਾਨੂੰ ਨਵਾਂ ਜੀ। 744 ਜਮਾਂ ਨਵਾਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਟਰੈਕਟਰ ਬਹੁਤ ਵਧੀਆ ਜੀ। ਦੇਖੋ ਬਈ ਟਰੈਕਟਰ, ਸ਼ੇਅਰ ਕਰ ਦਿਓ ਵੀਡੀਓ, ਲਾਈਕ ਕਰ ਦਿਓ। ਤੇ ਟਰੈਕਟਰ ਮੰਡੀ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਆਈ ਜਾਂਦੇ ਆ, ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਹੀ ਟਰੈਕਟਰ ਆਈ ਜਾਂਦੇ ਆ ਹਾਲੇ ਮੰਡੀ ਦੇ ਵਿੱਚ। ਦੇਖੋ ਬਈ ਵੀਡੀਓ ਦੇ ਵਿੱਚ 744 ਟਰੈਕਟਰ ਹੈ ਜੀ।
ਸਵਰਾਜ 22 ਮਾਡਲ ਹੈ, 6 ਲੱਖ ਦਾ ਰੇਟ ਹੈ। 22 ਮਾਡਲ, 6 ਲੱਖ ਰੇਟ, ਬਰਨਾਲਾ ਨੰਬਰ। ਟਰੈਕਟਰ ਸੋਹਣਾ ਜੀ। ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Farmer King ਨਾਲ YouTube channel ਹੈ। ਟਰੈਕਟਰ ਵਧੀਆ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਵਧੀਆ ਟਰੈਕਟਰ ਆ। ਹੋਰ ਆ ਗਿਆ ਟਰੈਕਟਰ ਇਧਰ, ਦੇਖੋ, 855 ਸਵਰਾਜ, ਜਮਾ ਨਵਾਂ, ਜਮਾ ਨਵਾਂ, 4x4। ਦੇਖੋ, ਦੇ ਟਾਇਰ ਪਏ ਹੋਏ। ਦੇਖੋ ਬਈ, ਟਰੈਕਟਰ ਬਿਲਕੁਲ ਨਵਾਂ ਜੀ, 25 ਮਾਡਲ ਹੈ। ਦੇਖੋ ਬਈ, ਟਰੈਕਟਰ ਬਰਨਾਲਾ ਮੰਡੀ ਦੇ ਵਿੱਚ ਪਹੁੰਚਿਆ। ਮੈਸੀ ਦੇਖੋ, 5245, ਕਿਆ ਬਾਤ ਹੈ ਬਈ, 5245 ਮੈਸੀ DI ਜੀ। ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ, ਬਹੁਤ ਕੱਬਾ ਟਰੈਕਟਰ ਹੈ ਜੀ, ਬਹੁਤ ਜਾਨ ਮਾਰਦਾ ਟਰੈਕਟਰ ਹੈ। ਬੀਕੀ ਦੇ ਟਾਇਰ ਹੈ, BKT ਦੇ 14 9 28 ਦੇ ਟਾਇਰ ਹੈ ਜੀ। ਬਹੁਤ ਜਾਨ ਬਹੁਤ ਹੈ ਟਰੈਕਟਰ, ਤਵੀਆਂ ਤੁਵੀਆਂ ਤਾਂ ਐਨ ਗਾਹ ਪਾਈ ਤੁਰਿਆ ਫਿਰਦਾ ਟਰੈਕਟਰ ਇਹ। ਮੈਂ ਆਪ ਦੇਖਿਆ ਚਲਾ ਕੇ ਟਰੈਕਟਰ ਇਹ, ਬਹੁਤ ਵਧੀਆ ਟਰੈਕਟਰ ਹੈ ਜੀ। 5245 DI Messi ਦੇਖੋ ਜੀ, 2013 ਮਾਡਲ ਹੈ, 340 ਰੇਟ ਹੈ ਜੀ। 13 ਮਾਡਲ ਹੈ, 340 ਰੇਟ ਹੈ। ਟਰੈਕਟਰ ਦੇਖੋ ਜੀ, ਸੋਹਣਾ ਟਰੈਕਟਰ ਹੈ ਬਈ। ਕਰ ਦਿਓ ਸ਼ੇਅਰ ਦੱਬ ਕੇ। ਦੇਖੋ ਜੀ ਵੀਡੀਓ ਦੇ ਵਿੱਚ ਟਰੈਕਟਰ, ਬਰਨਾਲਾ ਮੰਡੀ ਹੈ ਜੀ। ਲਓ ਬਾਈ, ਸਵਰਾਜ ਟਰੈਕਟਰ ਹੈ, 963 ਸਵਰਾਜ ਦੇਖੋ, ਬਹੁਤ ਵਧੀਆ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ, ਸਵਰਾਜ 963, 16 9 28 ਦੇ ਟਾਇਰ ਹੈ ਜੀ। ਟਰੈਕਟਰ ਦੇਖੋ, 19 ਮਾਡਲ ਹੈ, 6,15,000 ਰੁਪਇਆ ਰੇਟ ਹੈ। 19 ਮਾਡਲ ਹੈ, 6,15,000 ਰੁਪਇਆ ਰੇਟ ਹੈ। ਟਰੈਕਟਰ ਦੇਖੋ ਜੀ, ਛਤਰੀ ਲੱਗੇ, ਜਮਾ ਨਵਾਂ। ਲਓ, ਗਾਹਕ ਲੱਗੇ ਖੜੇ ਆ ਬਾਈ ਕੋਲੇ ਟਰੈਕਟਰ ਦੇ। ਦੇਖੋ ਬਾਈ ਵੀਡੀਓ, ਕਰ ਦਿਓ ਸ਼ੇਅਰ ਦਾ
ਆਪਣਾ।
ਜੀ। ਬਾਈ ਜੀ, ਤੁਹਾਨੂੰ ਟਰੈਕਟਰ ਮੰਡੀ ਬਰਨਾਲਾ ਦੀ ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਬਾਈ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ ਜੀ, ਓਨਾ ਤੱਕ ਦਿਓ ਇਜਾਜ਼ਤ। ਧੰਨਵਾਦ ਜੀ, ਫੇਰ ਮਿਲਾਂਗੇ ਜੀ। ਓਕੇ, ਬਾਏ ਬਾਏ, ਅਗਲੀ ਮੰਡੀ ਦੇ ਵਿੱਚ।